ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਰਿਟਾਇਰਡ ਲੋਕ, Senior Citizen 20-25 ਲੱਖ ਦੀ ਇਨਵੈਸਟਮੈਂਟ ਕਿੱਥੇ ਕਰਨ। ਉਹਨਾਂ ਨੂੰ ਫੰਡਿੰਗ 'ਚ ਪੈਸਾ ਮਿਲਿਆ ਹੁੰਦਾ ਰਿਟਾਇਰਮੈਂਟ ਵੇਲੇ ਜਾਂ ਉਹਨਾਂ ਕੋਲ ਸੇਵਿੰਗ ਹੁੰਦੀ ਹੈ, ਉਹ ਪੈਸਾ ਕਿੱਥੇ ਲਾਉਣ ਤਾਂ ਜੋ ਉਹਨਾਂ ਦਾ ਪੈਸਾ ਗਰੋ ਵੀ ਕਰੇ ਤੇ ਰਿਸਕ ਵੀ ਨਾ ਹੋਵੇ। ਅੱਜ ਆਪਾਂ ਇਸ ਵਿਸ਼ੇ ਤੇ ਡੀਟੇਲ ਨਾਲ ਗੱਲ ਕਰਾਂਗੇ। ਜ਼ਿਆਦਾਤਰ ਲੋਕਾਂ ਕੋਲ 20-25 ਲੱਖ ਰੁਪਏ ਹੀ ਹੁੰਦਾ, ਜ਼ਿਆਦਾ ਵੀ ਹੁੰਦਾ, ਪਰ ਜ਼ਿਆਦਾ ਕੈਟਾਗਰੀ ਜਿਹੜੀ ਉਹ 20-25 ਲੱਖ ਰੁਪਏ ਦੀ ਆਉਂਦੀ ਆ। ਆਪਾਂ ਉਹਦੇ ਬਾਰੇ ਗੱਲ ਕਰਾਂਗੇ, ਉਹ ਕੈਲਕੂਲੇਸ਼ਨ 'ਚ ਓਨੇ ਨੰਬਰ ਲੈ ਕੇ ਚੱਲਾਂਗੇ। ਜਿਨ੍ਹਾਂ ਕੋਲ ਤਾਂ 20-25 ਲੱਖ ਤੋਂ ਜ਼ਿਆਦਾ, ਜਿਵੇਂ 50 ਲੱਖ ਤੋਂ ਜ਼ਿਆਦਾ ਪੈਸਾ, ਉਹ ਤੇ ਲੈਂਡ 'ਚ ਇਨਵੈਸਟ ਕਰ ਸਕਦੇ, ਐਗਰੀਕਲਚਰ ਦੇ ਵਿੱਚ ਠੇਕਾ ਆ ਸਕਦਾ ਹੈ ਨਾ। ਤੇ ਪਰ ਜੇ ਮੈਂ ਕਹੂੰਗੀ ਵੀ ਜੇ 20-25 ਲੱਖ ਰੁਪਏ, ਫਿਰ ਲੈਂਡ 'ਚ ਨਹੀਂ ਜਾ ਸਕਦੇ। ਫਿਰ ਬੈਸਟ ਤਰੀਕਾ ਹੈ Senior Citizen Saving Scheme ਹੈ ਇੱਕ ਭਾਰਤ ਸਰਕਾਰ ਦੀ, ਪਾਕਿਸਤਾਨ ਸਰਕਾਰ ਦੀ ਵੀ ਹੈਗੀ ਆ, ਤੇ ਉਹਦੇ 'ਚੋਂ ਇੰਡੀਆ ਤੁਹਾਨੂੰ ਦਿੰਦਾ 8.20% ਵਿਆਜ ਤੇ ਪਾਕਿਸਤਾਨ 10 ਤੋਂ 12%। ਇਹ ਤੁਸੀਂ 5 ਸਾਲ ਲਈ ਪੈਸਾ ਰੱਖਣਾ ਹੁੰਦਾ, ਫਿਰ 3-3 ਸਾਲ ਲਈ ਇਹ ਵੱਧ ਜਾਂਦਾ। ਜੇ ਤੁਸੀਂ 20 ਲੱਖ ਰੁਪਏ ਰੱਖਦੇ ਹੋ, ਜੇ ਤੁਹਾਡੇ ਕੋਲ 25 ਲੱਖ ਰੁਪਏ, ਮੈਂ ਕਹੂੰਗੀ 20 ਹੀ ਰੱਖੋ, 5 ਆਪਣੇ ਬੈਂਕ ਅਕਾਊਂਟ 'ਚ ਰੱਖੋ। ਉਹਦਾ ਤੁਹਾਨੂੰ ਰੀਜ਼ਨ ਬਾਅਦ 'ਚ ਸਮਝ ਆਏਗਾ, ਕਿਉਂਕਿ ਮੈਡੀਕਲ ਐਮਰਜੈਂਸੀ ਆ ਸਕਦੀ ਆ, ਕੋਈ ਵੀ ਪੈਸਾ ਤੁਹਾਨੂੰ ਐਟ ਏ ਟਾਈਮ 'ਤੇ ਚਾਹੀਦਾ ਹੋ ਸਕਦਾ। ਫਿਰ ਉਹ ਤੁਹਾਨੂੰ ਜਿਹੜੀ ਫਿਕਸਡ 5 ਸਾਲਾਂ ਦਾ ਡਿਪੋਜ਼ਿਟ ਆ, ਉਹ ਤੁੜਾਉਣਾ ਨਹੀਂ ਪੈਂਦਾ। ਪਰ ਜੇ ਤੁਹਾਨੂੰ ਉਹ ਤੁੜਾਉਣਾ ਪੈ ਗਿਆ ਐਮਰਜੈਂਸੀ ਦੇ ਵਿੱਚ, ਉਹ ਬਹੁਤ ਹੀ ਮਹਿੰਗਾ, ਉਹ 1.5 ਤੋਂ 1% ਜਿਹੜਾ ਉਹ ਪੂਰੇ ਪੈਸੇ ਦਾ ਕੱਟ ਲੈਂਦੇ ਆ। ਉਹ ਤੁਹਾਨੂੰ ਮੈਂ ਕਹੂੰਗੀ ਉਹ ਕਾਫੀ ਲੋਸ ਹੋ ਜਾਂਦਾ ਪੈਸੇ ਦਾ। ਉਸ ਤੋਂ ਬੈਟਰ ਆ ਵੀ 5 ਲੱਖ ਆਪਦੇ ਅਕਾਊਂਟ 'ਚ ਰੱਖੋ, 4-5% ਦੀ ਜਿਹੜੀ ਵਿਆਜ ਦੀ ਦਰ ਉਹ ਮਿਲਦੀ ਰਹਿੰਦੀ ਹੈ ਹਰ ਬੈਂਕ ਤੋਂ, ਉਹ ਬਹੁਤ ਹੈ। ਉਹ ਫੰਡਿੰਗ ਪਈ ਹੈ, ਜਦੋਂ ਤੁਹਾਨੂੰ ਲੋੜ ਹੈ ਤੁਸੀਂ ਉਹਨੂੰ ਐਕਸੈਸ ਕਰ ਸਕਦੇ ਹੋ। ਬਾਕੀ ਦਾ 20 ਲੱਖ ਤੁਸੀਂ ਸੀਨੀਅਰ ਸਿਟੀਜ਼ਨ ਜਿਹੜੀ ਸੇਵਿੰਗ ਸਕੀਮ ਹੈ ਉਹ 'ਚ ਲਗਾ ਸਕਦੇ ਹੋ। ਉਹਦੀਆਂ ਕੁਛ ਕੁ ਸ਼ਰਤਾਂ ਨੇ। ਉਹ 60 ਸਾਲ ਦੇ ਤੁਸੀਂ ਹੋਣੇ ਚਾਹੀਦੇ ਆ। ਜੇ ਤੁਸੀਂ ਕਿਸੇ ਗਵਰਨਮੈਂਟ ਜੋਬ ਤੋਂ ਰਿਟਾਇਰ ਹੋਏ ਹੋ, ਫਿਰ ਤੁਹਾਡੀ 55 ਸਾਲ ਦੀ ਉਮਰ 'ਚ ਵੀ ਲਗਾ ਸਕਦੇ ਹੋ, ਪਲੱਸ ਹੋਣੀ ਚਾਹੀਦੀ ਹੈ। ਜੇ ਤੁਸੀਂ ਡਿਫੈਂਸ ਫੋਰਸ 'ਚੋਂ ਜਾਂ ਕਹਿ ਲਓ ਆਰਮੀ 'ਚੋਂ ਆਏ ਹੋ, ਆਰਮੀ 'ਚੋਂ ਰਿਟਾਇਰਡ, ਫਿਰ ਤੁਸੀਂ 50 ਸਾਲ ਪਲੱਸ ਵੀ ਤੁਸੀਂ ਉਹਦੇ ਵਿੱਚ ਪੈਸਾ ਰੱਖ ਸਕਦੇ ਹੋ। ਮਿਨੀਮਮ ਜਿਹੜਾ ਘੱਟੋ ਘੱਟ 1000 ਰੁਪਇਆ ਲਗਾਉਣਾ ਹੁੰਦਾ ਤੇ ਮੈਕਸੀਮਮ 30 ਲੱਖ ਦੀ ਜਿਹੜੀ ਲਿਮਟ ਹੈਗੀ ਆ। ਤੇ ਇਹ 5 ਸਾਲਾਂ ਲਈ ਲੱਗਦਾ, ਫਿਰ ਤਿੰਨਾਂ ਤਿੰਨਾਂ ਸਾਲਾਂ ਲਈ ਵੱਧ ਜਾਂਦਾ ਜੇ ਤੁਸੀਂ ਲਗਾਉਣਾ ਤਾਂ। ਹੁਣ ਆਪਾਂ ਦੇਖਾਂਗੇ 20 ਲੱਖ ਦਾ ਤੁਹਾਨੂੰ ਕੀ ਆ ਰਿਹਾ। ਜੇ ਆਪਾਂ ਭਾਰਤ ਦੀ ਗੱਲ ਕਰੀਏ ਤਾਂ 20 ਲੱਖ ਰੁਪਏ ਨੂੰ 8.20% ਦੇ ਹਿਸਾਬ ਨਾਲ 1,64,000 ਰੁਪਇਆ ਬਣਦਾ ਵਿਆਜ ਦਾ ਸਾਲ ਦਾ, ਤੇ ਤੁਹਾਨੂੰ ਹਰ 3 ਮਹੀਨਿਆਂ ਬਾਅਦ ਉਹ ਦਿੰਦੇ ਰਹਿੰਦੇ ਆ 41,000 ਦੇ ਅਮਾਊਂਟ। ਇਹ ਐਸਟੀਮੇਟਸ ਨੇ, ਕੋਈ ਫਾਈਨਲ ਨਹੀਂ, ਕਿਉਂਕਿ ਹਰ ਸਾਲ ਜਾਂ ਹਰ ਵਾਰ ਭਾਰਤ ਸਰਕਾਰ ਜਿਹੜਾ ਉਹ ਇੰਟਰਸਟ ਦੀ ਰੇਟ ਜਿਹੜਾ ਉਹ ਬਦਲਦੀ ਰਹਿੰਦੀ ਹੈ।
41,000 ਤੁਹਾਨੂੰ 3 ਮਹੀਨਿਆਂ ਦਾ ਆਇਆ, ਆਲਮੋਸਟ 13,600 ਕੁਛ ਆਇਆ ਤੁਹਾਨੂੰ ਇੱਕ ਮਹੀਨੇ ਦਾ। ਇਹਦੇ 'ਤੇ ਤੁਸੀਂ ਰਿਸਕ ਲੈ ਸਕਦੇ ਹੋ। ਤੁਹਾਡਾ 20 ਲੱਖ ਰੁਪਇਆ ਸੇਵ ਪਿਆ, ਉਹਨੂੰ ਕੋਈ ਰਿਸਕ ਨਹੀਂ ਗਾ। ਹਰ ਮਹੀਨੇ ਤੁਹਾਨੂੰ 13, 13.5, 3.75 ਦੇ ਕਰੀਬ ਹਜ਼ਾਰ ਰੁਪਈਆ ਆ ਰਿਹਾ ਬੈਂਕ 'ਚ। ਉਹਦੇ ਨਾਲ ਤੁਸੀਂ ਘਰ ਚਲਾ ਸਕਦੇ ਹੋ। ਜੇ ਤੁਹਾਡੇ ਕੋਲ ਘਰ ਚਲਾਉਣ ਨੂੰ ਵਾਧੂ ਇਨਕਮ ਹੈਗੀ ਹੈ ਜਾਂ ਹੋਰ ਕਿਤੋਂ ਚੱਲ ਰਿਹਾ, ਤੁਸੀਂ ਉਹਨੂੰ ਇਨਵੈਸਟ ਕਰ ਸਕਦੇ ਹੋ, ਮਿਊਚੁਅਲ ਫੰਡ 'ਚ ਲਗਾ ਸਕਦੇ ਹੋ। ਜਿਹੜੇ ਇੰਡੀਵਿਜੂਅਲ ਇਕੱਲੇ ਇਕੱਲੇ ਸਟਾਕ ਆ, ਉਹਨਾਂ ਤੋਂ ਦੂਰ ਰਹਿਣ ਦੀ ਗੱਲ ਕਰੂੰਗੀ ਮੈਂ। ਅਤੇ ਜਦੋਂ ਤੁਸੀਂ ਮਿਊਚੁਅਲ ਫੰਡ 'ਚ ਲਗਾਉਣਾ, ਉਦੋਂ ਵੀ ਤੁਸੀਂ ਜਿਹੜੀ ਹਾਈ ਕੈਪ 'ਚ ਲਗਾਓ ਉਹਨਾਂ ਨੂੰ, ਕਿਉਂਕਿ ਉਹਦੇ 'ਚ ਰਿਸਕ ਹਮੇਸ਼ਾ ਹੀ ਘੱਟ ਹੁੰਦਾ। ਤੁਹਾਨੂੰ ਜਿਹੜਾ ਗਰੋਥ ਹੈਗਾ ਉਹ ਥੋੜ੍ਹਾ ਜਿਹਾ ਘੱਟ ਮਿਲੇਗਾ ਲੋ ਔਰ ਮਿਡ ਕੈਪ ਨਾਲੋਂ, ਪਰ ਉਹਦੇ 'ਚ ਰਿਸਕ ਘੱਟ ਹੁੰਦਾ, ਕਿਉਂਕਿ ਬਹੁਤ ਹੀ ਹਾਈ ਜਿਹੜੀਆਂ ਗਰੋਥ ਵਾਲੀਆਂ ਕੰਪਨੀਜ਼ ਹੁੰਦੀਆਂ, ਜਿਨ੍ਹਾਂ ਦੇ ਡਿੱਗਣ ਦੇ ਰਿਸਕ ਘੱਟ ਹੁੰਦੇ ਨੇ, ਉਹਨਾਂ 'ਚ ਪੈਸਾ ਲਗਾਇਆ ਗਿਆ ਹੁੰਦਾ। ਅਤੇ ਫਿਰ ਤੁਸੀਂ ਯਾਨੀ ਕਿ ਤੁਸੀਂ ਉਹ ਪੈਸੇ 'ਤੇ ਰਿਸਕ ਲੈ ਸਕਦੇ ਹੋ। 20 ਲੱਖ 'ਤੇ ਕਦੇ ਰਿਸਕ ਲੈਣ ਦੀ ਨਾ ਸੋਚੋ। ਜਦੋਂ ਉਮਰ 50 ਪਲੱਸ ਹੋ ਜਾਂਦੀ ਹੈ ਨਾ, ਉਦੋਂ ਸਾਡੀ ਰਿਸਕ ਲੈਣ ਦੀ ਜਿਹੜੀ ਐਬਿਲਿਟੀ ਆ ਉਹ ਘੱਟ ਜਾਂਦੀ ਹੈ, ਕਿਉਂਕਿ ਜੇ ਚੀਜ਼ਾਂ ਸਾਊਥ ਚਲੀਆਂ ਗਈਆਂ, ਮਤਲਬ ਲੋਸ 'ਚ ਹੋ ਗਈਆਂ, ਤਾਂ ਫਿਰ ਤੁਸੀਂ ਪਿੱਛੇ ਮੁੜਨ ਦੀ ਨਾ ਜਿਹੜੀ ਉਹ ਟੈਂਡੈਂਸੀ ਆ ਉਹ ਘੱਟ ਜਾਂਦੀ ਆ ਔਰ ਪਿੱਛੇ ਮੁੜਨ ਦੇ ਰਸਤੇ ਵੀ ਘੱਟ ਜਾਂਦੇ ਨੇ। ਫਿਰ ਆਪਾਂ ਉਹ ਸਿਚੁਏਸ਼ਨ 'ਚ ਜਾਣਾ ਨਹੀਂ ਚਾਹੁੰਦੇ, ਕਿਉਂਕਿ ਸਾਰੀ ਜ਼ਿੰਦਗੀ ਬੜੀ ਮਿਹਨਤ ਨਾਲ ਥੋੜ੍ਹਾ ਥੋੜ੍ਹਾ ਪੈਸਾ ਕਰਕੇ ਇਕੱਠਾ ਕੀਤਾ ਹੁੰਦਾ, ਉਹਨੂੰ ਅਜਾਈਂ ਨਹੀਂ ਜਾਣ ਦਾ ਦੇਖ ਸਕਦੇ। ਇੱਕ ਐਸੀ ਸਟ੍ਰੈਟਜੀ ਬਣਾਓ ਕਿ ਉਹ ਪੈਸਾ ਸੇਵ ਰਵੇ। ਇਹੀ ਇੱਕ ਸਟ੍ਰੈਟਜੀ ਮੈਨੂੰ ਸਹੀ ਲੱਗੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ ਜੇ Dhaliwal Talks. ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਜੇ Dhaliwal Talks ਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube channel ਤੇ। ਆਪਾਂ ਹਰ ਹਫਤੇ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਜਿਹੜੀ ਜਾਣਕਾਰੀ ਵਾਲੀ ਸਿੱਧ ਹੋ ਸਕਦੀ ਹੈ। ਜੇ ਤੁਸੀਂ ਕਿਸੇ ਹੋਰ ਤਰ੍ਹਾਂ ਦੇ ਟੌਪਿਕ ਦੀਆਂ ਵੀਡੀਓ ਸੁਣਨਾ ਚਾਹੁੰਦੇ ਹੋ, ਜਾਣਕਾਰੀ ਸੁਣਨਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਆਪਾਂ ਮਿਲਦੇ ਹਾਂ ਅਗਲੇ ਹਫਤੇ ਇੱਕ ਨਵੀਂ ਜਾਣਕਾਰੀ ਨਾਲ। ਸਤਿ ਸ਼੍ਰੀ ਅਕਾਲ।